ਪੰਜਾਬ ਦੇ ਵਿੱਚ ਬੇਸ਼ੱਕ ਵਿਕਾਸ ਨੂੰ ਲੈ ਕੇ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਪਰ ਇਸ ਸਾਰੇ ਵਿਕਾਸ ਦਾ ਜੋ ਅਸਲ ਚਿੱਠਾ ਹੈ ਉਦੋਂ ਨਜ਼ਰ ਆਉਂਦਾ ਹੈ ਜਦੋਂ ਬਰਸਾਤ ਹੋ ਜਾਂਦੀ ਹੈ। ਦੱਸਦੇ ਕਿ ਰੂਪਨਗਰ ਦੇ ਵਿੱਚ ਵੀ ਬਰਸਾਤ ਤੋਂ ਬਾਅਦ ਸੜਕਾਂ ਤੇ ਪਾਣੀ ਜਮ੍ਹਾਂ ਹੋ ਗਿਆ, ਜਿਸ ਤੋਂ ਬਾਅਦ ਰੂਪਨਗਰ ਦੀ ਜੇਐਸ ਰਿਜ਼ੋਰਟ ਵਾਲੇ ਰੋਡ ਤੇ ਮੁਹੱਲਾ ਵਾਸੀਆਂ ਦੇ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਮਹਿਲਾਵਾਂ ਦਾ ਕਹਿਣਾ ਹੈ ਕਿ ਜੇਕਰ ਸੜਕ ਨਾ ਬਣਾਈ ਗਈ ਤਾਂ 2027 ਦੇ ਵਿੱਚ ਚੋਣਾਂ ਦਾ ਬਾਈਕਾਟ ਵੀ ਕਰ ਸਕਦੇ ਨੇ। ਹਰ ਪਾਰਟੀ ਦੇ ਲੀਡਰ ਤੋਂ ਉਹਨਾਂ ਨੇ ਕਿਹਾ ਕਿ ਸਵਾਲ ਵੀ ਕੀਤੇ ਜਾਣਗੇ, ਕਿਉਂਕਿ ਵੋਟਾਂ ਵੇਲੇ ਤਾਂ ਹਰ ਕੋਈ ਆਉਂਦਾ ਹੈ, ਵਿਕਾਸ ਦੀਆਂ ਵੱਡੀਆਂ ਵੱਡੀਆਂ ਗੱਲਾਂ ਕਰਦਾ ਹੈ, ਪਰ ਜਦੋਂ ਅਸਲ ਗੱਲ ਆਉਂਦੀ ਹੈ ਕੰਮ ਕਰਨ ਦੀ ਤਾਂ ਕੋਈ ਵੀ ਮੂਹਰੇ ਨਹੀਂ ਖੜਦਾ।
ਮੁੱਦਾ ਤਾਂ ਸਾਫ਼ ਤੁਹਾਡੇ ਸਾਹਮਣੇ ਹੀ ਹੈ, ਇਹ ਹਰ ਬੰਦੇ ਨੂੰ ਦਿਖਾਈ ਦਿੰਦਾ ਹੈ, ਜਾਂ ਤਾਂ ਲੁਕੀ ਛਿਪੀ ਗੱਲ ਹੋਵੇ ਸਮਝ ਆਵੇ। ਇਹ ਤਾਂ ਜਿਹੜੀ ਸੜਕ ਹੈ ਸ਼ਾਮਪੁਰੇ ਤੋਂ ਲੈ ਕੇ ਹਵੇਲੀ ਬੜੀ ਹਵੇਲੀ ਤੱਕ ਜਾਂਦੀ ਹੈ। ਮੁੱਦਤਾਂ ਤੋਂ ਥੋੜ੍ਹਾ ਜਿਹਾ ਮੀਂਹ ਪੈਂਦਾ, ਤੁਸੀਂ ਹਾਲਾਤ ਦੇਖ ਸਕਦੇ ਹੋ, ਇੱਥੇ ਆ ਜਾਂਦਾ ਪਾਣੀ, ਚਿੱਕੜ ਦੀ ਸ਼ਕਲ ਅਖਤਿਆਰ ਕਰ ਲੈਂਦਾ। ਇੱਥੇ ਨਿਕਲਣਾ ਹੀ ਔਖਾ ਹੈ ਕਿਸੇ ਹਰੇਕ ਬੰਦੇ ਨੂੰ। ਪੈਦਲ ਤਾਂ ਮੈਂ ਬਿਲਕੁਲ ਯਕੀਨੀ ਹੈ, ਤੁਸੀਂ ਆਪ ਚੈੱਕ ਕਰ ਲਓ, ਪੈਦਲ ਤਾਂ ਇੱਥੋਂ ਚੱਲ ਕੇ ਜਾਇਆ ਹੀ ਨਹੀਂ ਜਾ ਸਕਦਾ। ਸਕੂਟਰ ਤੇ ਲੋਕ ਆਉਂਦੇ ਆ, ਗਿਰਦੇ ਆ, ਗੱਡੀ ਦੇ ਕੋਲੋਂ ਨਿਕਲਦੀ ਹੈ, ਲੋਕਾਂ ਦੇ ਚਿੱਕੜ ਪੈ ਜਾਂਦਾ। ਤੇ ਇਹ ਜਿਹੜਾ ਹੈਗਾ ਬਹੁਤ ਦੇਰ ਤੋਂ ਇਹ ਹਾਲ ਦੇਖਦੇ ਆ ਰਹੇ ਆ। ਕਮੇਟੀ ਕਿਤੇ ਨਾ ਕਿਤੇ ਜਦੋਂ ਕੋਈ ਸਾਡਾ ਕੋਈ ਸਾਥੀ ਜਾਂਦਾ, ਉਹਨੂੰ ਇਹ ਦੱਸ ਦਿੰਦੇ ਆ ਵੀ ਇਹ ਜਿਹੜਾ ਹੈਗਾ ਇਹਦਾ ਟੈਂਡਰ ਪਾਸ ਹੋ ਗਿਆ ਜੀ, ਇਹਦਾ ਐਂ ਹੋ ਗਿਆ ਜੀ, ਉਹ ਹੋ ਗਿਆ ਜੀ, ਹਾਲੇ ਇਹਦਾ ਕੁਛ ਨਹੀਂ ਹੋਇਆ। ਪਿਛਲੇ ਦਿਨਾਂ 'ਚ 2-3 ਸਾਲ ਪਹਿਲਾਂ ਮੈਂ ਦੇਖਿਆ ਕਿ ਇਹਦੇ ਸਾਈਡ ਦੇ ਉੱਤੇ ਜਿਹੜੀ ਉਹ ਲਗਾਈਆਂ ਗਈਆਂ, ਉਹ ਵੀ ਕਿਤੇ ਖੁਰਦ-ਬੁਰਦ ਹੋ ਗਈ ਹੈ। ਇਹ ਸੜਕ ਜਿਹੜਾ ਹੈ ਉਹਨੂੰ ਇੱਕ ਟੋਭੇ ਦਾ ਹਾਲਾਤ ਜਿਹੜਾ ਅਖਤਿਆਰ ਕਰ ਚੁੱਕੀ ਹੈ ਤੇ ਇਹਦੇ ਵੱਲ ਕੋਈ ਤਵੱਜੋ ਨਹੀਂ ਕਿਸੇ ਦੀ। ਤੇ ਇਹਦਾ ਜਿਹੜਾ ਹੈਗਾ ਮੁਹੱਲੇ ਦੇ ਲੋਕ ਹੱਦ ਤੋਂ ਜ਼ਿਆਦਾ ਪਰੇਸ਼ਾਨ। ਇਹ ਜਿੰਨੇ ਵੀ ਸੱਜਣ ਇਕੱਠੇ ਹੋਏ ਹੈ, ਭੈਣ ਭਰਾ ਇਕੱਠੇ ਹੋਏ ਹੈ, ਤੁਹਾਡੀ ਜਾਣਕਾਰੀ ਵਾਸਤੇ ਇਹ ਸਾਰੇ ਦੇ ਸਾਰੇ ਲੋਕਲ ਹੈ, ਬਾਹਰ ਦਾ ਕੋਈ ਨਹੀਂ। ਸਣੇ ਮੇਰਾ ਘਰ ਵੀ ਨਾਲ ਹੈ, ਬਾਕੀ ਵੀ ਸਾਰੇ ਜਿੰਨੇ ਸਾਥੀ ਸਾਡੇ ਹੈਗੇ ਹੈ, ਇਹ ਲੋਕਲ ਹੈ, ਬਾਹਰ ਤੋਂ ਨਹੀਂ ਕੋਈ ਆਇਆ। ਰੋਜ਼ ਇਸ ਚੀਜ਼ ਨੂੰ ਫੇਸ ਕਰਦੇ ਹੈ ਤੇ ਬੱਚਿਆਂ ਦਾ ਵੀ ਬਾਹਰ ਆਉਣਾ ਨਿਕਲਣਾ ਕਰਨਾ ਮੁਸ਼ਕਲ ਹੈ, ਬਜ਼ੁਰਗਾਂ ਦਾ ਵੀ ਔਖਾ ਹੈ। ਇਹਨਾਂ ਦੋਹਾਂ ਨੂੰ ਤੇ ਛੱਡ ਦਿਓ, ਜਿਹੜਾ ਤੰਦਰੁਸਤ ਬੰਦਾ ਹੈ ਉਹਨੂੰ ਜਾਣਾ ਵੀ ਕਾਫੀ, ਚੱਲਣਾ ਸੜਕ ਤੇ ਮੁਸ਼ਕਲ ਹੈ, ਪੈਦਲ ਤਾਂ ਜਾਇਆ ਨਹੀਂ ਜਾ ਸਕਦਾ।